ਦੇਖੋ, ਅੱਜ ਆਮ ਆਦਮੀ ਪਾਰਟੀ ਨੇ ਤੇ ਪੰਜਾਬ ਦੇ ਚੀਫ ਮਿਨਿਸਟਰ ਨੇ, ਦੋਨਾਂ ਨੇ ਆਪਣੀ ਆਪਣੀ ਪ੍ਰੈਸ ਕਾਨਫਰੰਸ ਕੀਤੀ, ਬੋਲਿਆ। ਮੈਂ ਹੈਰਾਨ ਆ ਵੀ ਇਹ ਗੁਰੂ ਮਹਾਰਾਜ ਨੂੰ ਸਾਡਾ ਐਡਾ ਵੱਡਾ 350 ਸਾਲਾਂ ਦਾ ਸ਼ਹੀਦੀ ਦਿਵਸ ਦੁਨੀਆ ਤੇ ਮਨਾਇਆ ਜਾ ਰਿਹਾ, ਪਰ ਇਹ ਜਿਵੇਂ ਸਿਆਸਤ ਕਰਨੋਂ ਰਹਿ ਨਹੀਂ ਨਾ ਸਕਦੇ ਹੁੰਦੇ। 25 ਤਰੀਕ ਲੰਘੀ ਨਹੀਂ, ਅਜੇ ਤਾਂ 29 ਤਰੀਕ ਤੱਕ ਇਹ ਦਿਨ ਨੇ, ਪਰ ਤੁਸੀਂ ਐ ਜਿਵੇਂ ਤੁਹਾਡੇ ਰੱਸੇ ਖੁੱਲੇ ਹੁੰਦੇ ਆ ਵੀ ਸਿਆਸਤ ਕਰੀਏ ਕਿਵੇਂ। ਅੱਜ ਪ੍ਰਾਈਮ ਮਿਨਿਸਟਰ ਦੇਸ਼ ਦੇ ਬਾਰੇ ਉਹ ਸ਼ਬਦ ਵਰਤੇ ਗਏ, ਮੈਂ ਸਮਝਦਾ ਸੁਣਨ ਵਾਲੇ ਵੀ ਇਹਨਾਂ ਤੋਂ ਨਫ਼ਰਤ ਕਰ ਰਹੇ ਹੋਣੇ। ਉਹ ਗੁਰੂ ਮਹਾਰਾਜ ਜੀ ਦੇ ਨਾਲ ਤੁਸੀਂ ਆਪਣੇ ਆਪ ਨੂੰ ਰਲਾਉਣਾ ਚਾਹੁੰਦੇ ਹੋ? ਉਹ ਗੁਰੂ ਮਹਾਰਾਜ ਦੇ ਸਮਾਗਮ ਦਿੱਲੀ, ਜਿੱਥੇ ਉਹਨਾਂ ਦੀ ਸ਼ਹਾਦਤ ਹੋਈ, ਜਿਸ ਲਾਲ ਕਿਲੇ ਤੋਂ ਉਸ ਵੇਲੇ ਦੇ ਹੰਕਾਰੀ ਰਾਜੇ ਨੇ ਇਹ ਹੁਕਮ ਕੀਤੇ, ਉਸ ਲਾਲ ਕਿਲੇ ਤੇ ਪ੍ਰਮਾਤਮਾ ਦੀ ਕਿਰਪਾ ਨਾਲ, ਵਾਹਿਗੁਰੂ ਦੀ ਕਿਰਪਾ ਨਾਲ, ਨਰਿੰਦਰ ਮੋਦੀ ਜੀ ਦੇਸ਼ ਦੇ ਪ੍ਰਧਾਨ ਮੰਤਰੀ, ਸਾਡੇ ਗ੍ਰਹਿ ਮੰਤਰੀ, ਦਿੱਲੀ ਦੀ ਚੀਫ ਮਿਨਿਸਟਰ, ਦਿੱਲੀ ਦੀ ਸਰਕਾਰ, ਲਗਾਤਾਰ 3 ਦਿਨ ਦੇ ਸਮਾਗਮ ਉਸ ਲਾਲ ਕਿਲੇ ਤੇ ਪੰਥ ਦੇ ਨਿਸ਼ਾਨ, ਪੰਥ ਦਾ ਝੰਡਾ ਕੇਸਰੀ ਉਹ ਝੂਲ ਰਿਹਾ ਹੈ, ਉਸ ਲਾਲ ਕਿਲੇ ਤੇ ਝੂਲ ਰਿਹਾ। ਤੇ ਇਹ ਐਲਾਨ ਕੀਤਾ ਉੱਥੇ ਦੇ ਮੁੱਖ ਮੰਤਰੀ ਨੇ, ਦਿੱਲੀ ਸਰਕਾਰ ਨੇ, ਵੀ ਸਾਰਾ ਸਾਲ ਇਹ ਸਮਾਗਮ ਚੱਲਣਗੇ। ਉਹ ਵੀ ਥੋੜੇ ਆ। ਉਹ ਤੁਸੀਂ ਮੁਕਾਬਲਾ ਕਰੋਗੇ ਜਿਹੜੇ ਗੁਰੂ ਦੇ ਮੂਹਰੇ ਅਰਦਾਸ ਕਰਕੇ ਕੱਲ ਪ੍ਰਾਈਮ ਮਿਨਿਸਟਰ ਸਾਹਿਬ ਨੇ, ਨਰਿੰਦਰ ਮੋਦੀ ਜੀ ਨੇ ਦੱਸਿਆ, ਉਹ ਹੈ ਗੁਰੂ ਦਾ ਸਿੱਖ। ਵੀ ਮੈਂ ਅਰਦਾਸ ਕਰ ਰਿਹਾ ਸੀ 9 ਨਵੰਬਰ ਨੂੰ, ਜਦੋਂ 550 ਸਾਲਾਂ ਜਦੋਂ ਸਾਡਾ ਕੋਰੀਡੋਰ ਖੋਲਿਆ ਗਿਆ, ਜਦੋਂ ਜਿੱਥੇ 18 ਸਾਲ ਗੁਰੂ ਨਾਨਕ ਦੇਵ ਜੀ ਨੇ ਕਿਰਤ ਕੀਤੀ, ਖੇਤੀ ਕੀਤੀ, ਪਾਠ ਕੀਤੇ, ਉਸ ਕਰਤਾਰਪੁਰ ਸਾਹਿਬ ਕੋਰੀਡੋਰ ਦੇ ਖੁੱਲਣ ਤੇ ਉਦੋਂ ਮੈਂ ਬੈਠਾ ਮੂਹਰੇ ਗੁਰੂ ਦੇ ਅਰਦਾਸ ਕਰ ਰਿਹਾ ਸੀ। ਉਧਰ ਰਾਮ ਮੰਦਰ ਦਾ ਕੇਸ ਸੀ ਵੀ ਪ੍ਰਮਾਤਮਾ ਵਾਹਿਗੁਰੂ ਉਹ ਕੇਸ ਜਿੱਤ ਜੀਏ, ਤੇ ਉਸ ਕੇਸ ਜਿੱਤ ਹੋਈ। ਤੇ ਜਿਵੇਂ ਪਹਿਲਾਂ ਹਿੰਦੂਆਂ ਦੀ ਰਾਖੀ ਕੀਤੀ, ਦੇਸ਼ ਦੀ ਦੁਨੀਆ ਦੀ ਰਾਖੀ ਕੀਤੀ, ਉਦੋਂ ਵੀ ਗੁਰੂ ਨੇ ਸਾਡੀ ਰਾਖੀ ਕੀਤੀ। ਅੱਜ ਰਾਮ ਮੰਦਰ ਬਣਿਆ। ਤੇ ਤੁਸੀਂ ਤੁਹਾਡੇ ਨਾਲ ਗੁਰੂ ਨਾਲ ਤੁਸੀਂ ਆਪਣੇ ਆਪ ਨੂੰ ਜੋੜਨਾ ਚਾਹੁੰਦੇ ਹੋ? ਤੁਹਾਡੇ ਨਾਲ ਕੇਜਰੀਵਾਲ ਬੈਠਾ ਜਿਸ ਸਟੇਜ ਤੇ, ਉਹਦੇ ਬਹਿਣਾ ਕੌਣ ਚਾਹੁੰਦਾ ਉਸ ਬੰਦੇ ਨਾਲ ਜਿਹਨੇ ਸਾਡਾ ਪੰਜਾਬ ਲੁੱਟ ਲਿਆ, ਤੁਸੀਂ ਲੁਟਾ ਰਹੇ ਹੋ ਪੰਜਾਬ ਨੂੰ। ਤੁਹਾਨੂੰ 92 94 ਐਮਐਲਏ ਦਿੱਤੇ ਪੰਜਾਬੀਆਂ ਨੇ, ਇਹ ਕੇਜਰੀਵਾਲ ਨੂੰ ਲੁਟਾਉਣ ਨੂੰ ਇਹਦੇ ਨਾਲ ਸਟੇਜ ਤੇ ਆ ਕੇ ਬਹਿ ਜੇ ਕੋਈ। ਇੱਕ ਵੀ ਦੇਸ਼ ਦਾ ਮੁੱਖ ਮੰਤਰੀ, ਫਰੂਕ ਅਬਦੁੱਲਾ ਦੇ ਬੁਲਾਉਣ ਗਏ ਸੀ, ਅਮਰ ਅਬਦੁੱਲੇ ਨੂੰ ਬੁਲਾਉਣ ਗਏ ਸੀ, ਇਹ ਤਾਂ ਉਲਟ ਵਾਲੇ ਨੇ, ਮਮਤਾ ਨੂੰ ਬੁਲਾਉਣ ਗਏ ਸੀ, ਸਟਾਲਿਨ ਨੂੰ ਬੁਲਾਉਣ ਗਏ ਸੀ। ਇੱਕ ਵੀ ਦੇਸ਼ ਦੇ ਚੀਫ ਮਿਨਿਸਟਰ ਨੇ, ਇੱਕ ਵੀ ਕਿਸੇ ਲੀਡਰ ਨੇ ਤੁਹਾਡੇ ਕੇਜਰੀਵਾਲ ਦੇ ਨਾਲ ਇੱਕ ਵੀ ਸਟੇਜ